ਤਾਂ ਸੋਢੀ ਪਾਤਸ਼ਾਹ ਸਤਿਗੁਰੂ ਬਾਬਾ ਵਡਭਾਗ ਸਿੰਘ ਜੀ ਮਹਾਰਾਜ, ਇਤਿਹਾਸ ਦੱਸਦਾ ਕਿ ਬਾਬਾ ਜੀ ਘੋੜੇ ਤੇ ਸਵਾਰ ਹੋ ਕੇ ਆ ਰਹੇ ਹੈ। ਜਦੋਂ ਅੰਤਮ ਦਰਸ਼ਨ ਬਾਬਾ ਜੀ ਪਹੁੰਚੇ ਤਾਂ ਇੱਕ ਕੋਈ ਮਾਤੜ ਆਜੜੀ ਬੱਕਰੀਆਂ ਚਾਰਦਾ, ਤਾਂ ਬਾਬਾ ਜੀ ਨੇ ਦੇਖਿਆ ਵੀ ਧੂੰਆਂ ਨਿਕਲਦਾ, ਇਹ ਕੰਮ ਤਾਂ ਗਲਤ ਹੋ ਗਿਆ। ਬਾਬਾ ਜੀ ਨੇ ਉਹਨੂੰ ਆਜੜੀ ਨੂੰ ਪੁੱਛਿਆ ਵੀ ਭਾਈ ਏਦਾਂ ਦਾ ਕਰਕੇ ਕਿਆ ਚੱਕਰ ਹੋ ਗਿਆ, ਧੂੰਆਂ ਨਿਕਲਦਾ? ਆਜੜੀ ਕਹਿੰਦਾ ਵੀ ਬਿਲਕੁਲ ਤੁਹਾਡੇ ਵਰਗੇ ਮਹਾਂਪੁਰਸ਼ ਤੇ ਇੱਥੇ ਵੀ ਮੈਨੂੰ ਤਾਂ ਤੁਸੀਂ ਲੱਗਦੇ ਆ ਵੀ ਸ਼ਾਇਦ ਤੁਸੀਂ ਹੋਵੇਂ, ਵੀ ਐਦਾਂ ਕਰਕੇ ਉਹਨਾਂ ਦੀ ਮਤਲਬ ਦੇਹ ਦਾ ਜਿਹੜਾ ਸੰਸਕਾਰ ਅੱਜ ਕਰਤਾ। ਬਾਬਾ ਜੀ ਦਾ ਪਹਿਲਾਂ ਪਤਾ ਹੀ ਤਾਂ ਸਾਰਾ ਕੁਝ, ਲੇਕਿਨ ਸਾਧ ਸੰਗਤ ਜੀ ਜਦੋਂ ਆਤਮਾ, ਗੁਰਬਾਣੀ ਵੀ ਕਹਿੰਦੀ ਹੈ ਆਤਮਾ ਸਰੂਪ ਰੂਪ ਪਰਮਾਤਮਾ, ਉਹ ਆਤਮਾ ਨੇ ਫਿਰ ਬਾਬਾ ਜੀ ਨੇ ਸੋਚਿਆ ਵੀ ਆਤਮਾ ਹੁਣ ਕਿੱਦਾਂ ਕਾਹਦੇ ਵਿੱਚ ਪ੍ਰਵੇਸ਼ ਕਰਕੇ ਆਪਾਂ ਸੱਚਖੰਡ ਜਾਈਏ। ਤਾਂ ਇਤਿਹਾਸ ਦੱਸਦਾ ਕਿ ਉੱਥੇ ਇੱਕ ਮਰਿਆ ਵਾ ਤੋਤਾ ਪਿਆ ਸੀ। ਮਰਿਆ ਵਾ ਤੋਤਾ ਪਿਆ ਤਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਨਿਗਾਹ ਪਿਆ। ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਮਹਾਰਾਜ ਨੇ ਕਹਿੰਦੇ ਆਪਣੀ ਜਿਹੜੀ ਦੇਹ ਹੈ, ਆਪਣੀ ਜਿਹੜੀ ਆਤਮਾ ਹੈ, ਉਹ ਤੋਤੇ ਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਦਿੱਤੀ। ਤੋਤੇ ਦੇ ਸਰੀਰ ਵਿੱਚ ਪ੍ਰਵੇਸ਼ ਕਰਕੇ ਸੋਢੀ ਪਾਤਸ਼ਾਹ ਸਤਿਗੁਰੂ ਬਾਬਾ ਵਡਭਾਗ ਸਿੰਘ ਸੱਚਖੰਡ ਉਡਾਰੀ ਮਾਰ ਗਏ। ਤਾਂ ਅੱਜ ਜਿਹੜੀ ਆਪਾਂ ਕਹਿੰਦੇ ਪੌਣ ਹੈ, ਹਵਾ, ਤਾਂ ਸੋਢੀ ਪਾਤਸ਼ਾਹ ਸਤਿਗੁਰੂ ਬਾਬਾ ਵਡਭਾਗ ਸਿੰਘ ਮਹਾਰਾਜ ਪਵਨ ਰੂਪ ਹੋ ਕੇ ਆਉਂਦੇ, ਪਵਨ ਰੂਪ ਹੋ ਕੇ ਜਾਂਦੇ। ਜੇ ਪਵਨ ਨਾ ਹੋਵੇ ਤਾਂ ਤੁਸੀਂ ਆਪਣੇ ਘਰਾਂ ਬੈਠ ਕੇ ਬਾਬਾ ਜੀ ਨੂੰ ਯਾਦ ਕਰਦੇ, ਤੁਹਾਡੇ ਘਰਾਂ ਵੀ ਬਾਬਾ ਜੀ ਤੁਹਾਡੇ ਮਨੋਰਥ ਪੂਰੇ ਕਰਦਾ ਹੈ। ਐ ਨਹੀਂ ਹੈ ਵੀ ਉਰੇ ਬੈਠਿਆਂ ਦੇ, ਕੋਈ ਅਮਰੀਕਾ ਬੈਠਾ, ਕੋਈ ਕੈਨੇਡਾ ਬੈਠਾ, ਕੋਈ ਜਾਪਾਨ ਬੈਠਾ, ਕੋਈ ਫਰਾਂਸ ਬੈਠਾ, ਬਾਬਾ ਜੀ ਨੂੰ ਬੇਨਤੀਆਂ ਕਰਦਾ। ਤਾਂ ਸਾਧ ਸੰਗਤ ਜੀ ਬਾਬਾ ਜੀ ਉੱਥੇ ਹੀ ਜਾ ਕੇ ਸੰਗਤਾਂ ਦੇ ਜਿਹੜੇ ਕਾਰਜ ਰਾਸ ਕਰਦੇ ਆ, ਔਰ ਜਦੋਂ ਕਾਰਜ ਰਾਸ ਹੁੰਦੇ ਫਿਰ ਢੋਲ ਢਮੱਕਿਆਂ ਦੇ ਨਾਲ ਸੰਗਤ ਬਾਬਾ ਜੀ ਸੁੱਖਾਂ ਤਾਰਨ ਵਾਸਤੇ ਆਉਂਦੀ ਹੈ। ਫਿਰ ਮਹਾਰਾਜ ਕਲਾ ਧਾਰੀ ਹੈ, ਕਲਾ ਵਰਤਾਉਂਦਾ ਸੰਗਤ ਦੇ ਵਿੱਚ ਆ ਕੇ। ਜਿੱਦਾਂ ਗੰਗਾ ਰਾਮ ਸੌਦਾਗਰ ਦਾ ਬੇੜਾ ਬਾਬਾ ਜੀ ਨੇ ਜਾ ਕੇ ਬੰਨੇ ਲਾਇਆ, ਉਸੇ ਤਰ੍ਹਾਂ ਸੰਗਤਾਂ ਦੇ ਵਿੱਚ ਆ ਕੇ ਬਾਬਾ ਜੀ ਆਪਣੀ ਕਲਾ ਵਰਤਾ ਕੇ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਸੰਗਤਾਂ ਦੇ ਬੇੜੇ ਬੰਨੇ ਲਾਉਂਦਾ ਹੈ।
ਤਾਂ ਸਾਧ ਸੰਗਤ ਜੀ, ਬਾਬਾ ਜੀ ਨੇ ਕਈ ਜੰਗਾਂ ਲੜੀਆਂ। ਕਈ ਸਾਡੇ ਵਰਗੇ ਮੂਰਖ ਐਂ ਕਹਿ ਦਿੰਦੇ ਆ ਵੀ ਬਾਬਾ ਵਡਭਾਗ ਸਿੰਘ ਦਾ ਭੂਤਾਂ ਦਾ ਗੁਰੂ ਹੈ। ਇੱਥੇ ਕੋਈ ਭੂਤ ਦਿਖਦਾ ਕਿਸੇ ਨੂੰ? ਜੇ ਕਿਸੇ ਨੂੰ ਦਿਖਦਾ, ਕੋਈ ਆ ਕੇ ਗੱਲ ਕਰੇ ਕਿ ਮੈਨੂੰ ਦਿਖਦਾ। ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਮਹਾਰਾਜ ਕਲਾਧਾਰੀ ਗੁਰੂ, ਹਰ ਗੁਰੂਆਂ ਦੇ ਕੁੱਲ ਬਾਬਾ ਅਟੱਲ ਰਾਏ, ਬਾਬਾ ਅਨੀਲ ਰਾਏ। ਆਹ ਦੇਖੋ ਕਿੱਡਾ ਬੋਰਡ ਲੱਗਿਆ ਵਾ, ਪੜ੍ਹ ਕੇ ਦੇਖੋ। ਤੇ ਉਹ ਭੂਤਾਂ ਦੇ ਗੁਰੂ ਤੇ ਸਾਰੇ ਹੀ, ਜਿਨ੍ਹਾਂ ਦੀ ਕੁੱਲ ਚੱਲਦੀ ਹੈ। ਇਹ ਤਾਂ ਸਾਡੇ ਵਰਗੇ ਮੂਰਖ ਕਹਿੰਦੇ ਨੇ ਤਾਂ ਭੂਤਾਂ ਦਾ ਗੁਰੂ ਹੈ। ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਨੇ ਬਾਣੀ ਪੜ੍ਹੀ, ਬਾਣੀ ਪੜ੍ਹ ਕੇ ਅੱਜ ਜਿੱਥੇ ਤੁਸੀਂ ਬੈਠੇ ਐ, ਨਾਹਰ ਸਿੰਘ ਵੀਰ ਨੂੰ ਬਸ ਵਿੱਚ ਕਰਿਆ। ਬਾਬਾ ਜੀ ਨੇ ਕੋਈ ਮੰਤਰ ਜੰਤਰ ਨਹੀਂ ਕਰੇ। ਸੋਢੀ ਪਾਤਸ਼ਾਹ ਨੇ ਗੁਰਬਾਣੀ ਦਾ ਜਾਪ ਕਰਕੇ ਇਸ ਬੇਰੀ ਦੇ ਥੱਲੇ ਬੈਠ ਕੇ ਬਾਬਾ ਨਾਹਰ ਸਿੰਘ ਨੂੰ ਬਸ ਵਿੱਚ ਕਰਕੇ ਫੇਰ ਸਾਧ ਸੰਗਤ ਜੀ ਧੌਲੀ ਧਾਰ ਡਿਊਟੀ ਲਾਈ ਬਾਬਾ ਜੀ ਨੇ ਇਹਨਾਂ ਦੀ। ਤਾਂ ਜਿਹੜੇ ਅੱਜ ਕਰੇ ਕਰਾਏ ਜਾਦੂ ਟੂਣੋ, ਜਿੰਨ ਭੂਤ ਪ੍ਰੇਤ ਮੜ੍ਹੀ ਮਸਾਣੀ, ਉਹ ਬਾਬਾ ਜੀ ਨਹੀਂ ਸਾਂਭਦਾ ਹੈ, ਉਹ ਵੀਰ ਨਾਹਰ ਸਿੰਘ ਸਾਂਭਦਾ। ਲੋਕਾਂ ਨੇ ਬਾਬਾ ਜੀ ਨੂੰ ਬਦਨਾਮ ਕਰਿਆ ਵਾ। ਡਿਊਟੀ ਨਾਹਰ ਸਿੰਘ ਦੀ ਲਾਈ ਹੋਈ ਹੈ, ਲੇਕਿਨ ਸਾਡੇ ਵਰਗੇ ਮਲੰਗ ਕਹਿੰਦੇ ਹੁੰਦੇ ਆ, ਬਾਬਾ ਵਡਭਾਗ ਸਿੰਘ ਭੂਤਾਂ ਦਾ ਗੁਰੂ ਹੈ। ਤਾਂ ਸਾਧ ਸੰਗਤ ਜੀ, ਮਹਾਰਾਜ ਕਲਾਧਾਰੀ ਹੈ। ਆਪਾਂ ਇੱਕ ਸ਼ਬਦ ਪੜ੍ਹੀਏ, ਬਾਬਾ ਸਾਡਾ ਕਲਾਧਾਰੀ ਕਲਾ ਵਰਤਾਉਂਦਾ ਏ, ਜਾਂ ਕਲਾ ਵਰਤ ਲਈ।